ਹੈਲੋ ਫਰੈਂਡਸ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਜੋਬ ਨਾਲ ਰਿਲੇਟਡ ਹਰ ਇੱਕ ਅਪਡੇਟ ਆਪਣੇ ਚੈਨਲ ਤੇ ਦੇਖਣ ਲਈ ਜੋ ਮਿਲਦਾ ਵਾ। ਇਸ ਲਈ ਜਿਹੜੇ ਮੁੰਡੇ ਕੁੜੀ ਵੀ ਨਿਊ ਆਏ ਨੇ, ਪਲੀਜ਼ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਔਨ ਕਰ ਲਓ, ਤਾਂ ਜੋ ਕਿ ਟਾਈਮ ਰਹਿੰਦੇ ਜੋਬ ਦਾ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਦਾ ਰਹੇ, ਕਿਉਂਕਿ ਟਾਈਮ ਤੋਂ ਬਾਅਦ ਜਿਹੇ ਜਿਹਾ ਅਪਡੇਟ ਮਿਲਿਆ, ਜਿਹੇ ਜਿਹਾ ਨਾ ਮਿਲਿਆ। ਅੱਜ ਇੱਕ ਹੋਰ ਭਰਤੀ ਹੈ। ਕਾਹਦੀ ਜੀ? Punjab and Sind Bank BMC recruitment 2025। ਇਹ ਬਹੁਤ ਵਧੀਆ ਵੈਕੈਂਸੀਜ਼ ਨੇ, ਠੀਕ ਹੈ ਜੀ। ਤੇ ਆਪਣੇ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਹਰ ਇੱਕ ਚੀਜ਼ ਮਿਲੂਗੀ, ਪ੍ਰੋਵਾਈਡ ਕੀਤੀ ਜਾਊਗੀ, ਕੀ ਨੋਟੀਫਿਕੇਸ਼ਨ, ਕੀ ਐਪਲੀਕੇਸ਼ਨ ਫਾਰਮ, ਸਾਰਾ ਕੁਝ ਤੁਹਾਨੂੰ ਪ੍ਰੋਵਾਈਡ ਕੀਤਾ ਜਾਂਦਾ ਵਾ, ਠੀਕ ਹੈ ਜੀ। ਹੁਣ ਇਹ ਕਿਵੇਂ ਅਪਲਾਈ ਕਰਨਾ, ਕੀ ਪ੍ਰੋਸੈਸ ਹੈ, ਸਾਰਾ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਵੀਡੀਓ ਨੂੰ ਜੋ ਤੁਸੀਂ ਲਾਸਟ ਤੱਕ ਵਿਜ਼ਿਟ ਕਰੋ। ਲੈ ਕੇ ਚੱਲਦੇ ਇਹਨਾਂ ਦੇ ਨੋਟੀਫਿਕੇਸ਼ਨ ਤੇ। ਦੇਖੋ ਜੀ, ਆਹ ਪਿਆ ਨੋਟੀਫਿਕੇਸ਼ਨ Punjab and Sind Bank, ਠੀਕ ਹੈ ਜੀ। ਇਹ ਇਹਨਾਂ ਦਾ ਹੈਗਾ ਜਿਹੜਾ ਆਪਣੀ ਈਮੇਲ ਆਈਡੀ। ਇਹਨੇ ਬੋਲਿਆ ਬੇਸਿਕ ਕੁਆਲੀਫਿਕੇਸ਼ਨ, ਪੋਸਟ ਹੈ ਕਾਹਦੀ ਨੇ? ਮੈਡੀਕਲ ਕੰਸਲਟੈਂਟ, ਠੀਕ ਹੈ, ਐਟ ਅ ਜ਼ੋਨਲ ਆਫੀਸਰ, ਠੀਕ ਹੈ। ਤੇ ਕੁਆਲੀਫਿਕੇਸ਼ਨ ਹੈਗੀ MD in general medicine, Religion Medical Council of India, ਠੀਕ ਹੈ। MD ਹੋਵੇ ਬੰਦੇ ਕੋਲ ਤੇ ਘੱਟੋ ਘੱਟ ਹੋਵੇ 5 ਸਾਲ ਦਾ ਐਕਸਪੀਰੀਅੰਸ, ਜਾਂ MBBS ਹੋਵੇ, 7 ਸਾਲ ਦਾ ਐਕਸਪੀਰੀਅੰਸ ਹੋਵੇ। ਇਹਨਾਂ ਨੇ ਲਿਖਿਆ ਕਿ ਇਹ ਡਾਕਟਰ MD ਵਾਲਿਆਂ ਨੂੰ ਦਿੱਤੀ ਜਾਊਗੀ ਪਹਿਲ, ਤੇ ਜੇ ਉਹ ਨਾ ਆਇਆ ਤਾਂ ਫਿਰ MBBS ਵਾਲਿਆਂ ਨੂੰ ਰੱਖਿਆ ਜਾਊਗਾ, ਠੀਕ ਹੈ ਜੀ। ਨੈਕਸਟ ਗੱਲ, ਵਰਕਿੰਗ ਆਵਰਸ ਆਫ ਡੇ, ਹਫਤੇ ਦੇ ਵਿੱਚ 8 ਘੰਟੇ ਦਾ ਕੰਮ ਹੋਊਗਾ, ਠੀਕ ਹੈ ਜੀ, ਸਟਾਫ ਦੇ ਲੋੜ ਅਨੁਸਾਰ। ਇਹਨਾਂ ਬੋਲੇ ਪੀਰੀਅਡ ਆਫ ਕੰਟਰੈਕਟ, ਤੇ ਇਹਨਾਂ ਨੇ ਬੋਲਿਆ ਕਿ ਤੁਹਾਡੇ ਨਾਲ 2 ਸਾਲ ਦਾ ਕੰਟਰੈਕਟ ਹੋਊਗਾ, ਠੀਕ ਹੈ। ਕੰਟਰੈਕਟ ਬੇਸ ਤੇ ਜੋ ਕਿ ਤੁਹਾਨੂੰ ਰੱਖਿਆ ਜਾਊਗਾ, ਠੀਕ ਹੈ ਜੀ। ਟਰਮ ਐਂਡ ਕੰਡੀਸ਼ਨ ਦਿਸ, ਮਤਲਬ ਕਿ 2 ਸਾਲ ਪਹਿਲਾਂ ਤੁਹਾਨੂੰ ਨੋਟੀਫਿਕੇਸ਼ਨ ਦੇ ਕੇ ਕੱਢ ਵੀ ਸਕਦੇ ਨੇ, ਇਸ ਚੀਜ਼ ਦਾ ਧਿਆਨ ਰੱਖਿਓ, 2 ਮਹੀਨੇ ਪਹਿਲਾਂ, ਸੋਰੀ। ਤੇ ਇਹਨਾਂ ਨੇ ਕਿਹਾ ਜਿਹੜਾ ਤੁਹਾਨੂੰ 8 ਘੰਟੇ, ਸੋਰੀ, 1 ਘੰਟੇ ਦਾ 800 ਰੁਪਿਆ ਦਿੱਤਾ ਜਾਊਗਾ, ਠੀਕ ਹੈ ਜੀ। ਜਿੰਨਾ ਘੰਟੇ ਤੋਂ ਕੰਮ ਕਰਾਇਆ ਜਾਊਗਾ, ਉਨੇ ਘੰਟੇ ਦੇ ਅਨੁਸਾਰ ਇਹ ਸੈਲਰੀ ਤੁਹਾਨੂੰ ਦੇਣਗੇ, ਠੀਕ ਹੈ। ਇਹਨਾਂ ਪ੍ਰੋਸੈਸ ਆਫ ਸਿਲੈਕਸ਼ਨ, ਜਿਹੜਾ ਨੇ ਬੋਲਿਆ ਕਿ ਐਪਲੀਕੇਸ਼ਨ ਜਿਹੜੇ ਭੇਜੋਗੇ, ਠੀਕ ਹੈ ਜੀ, ਉਹਨਾਂ ਵਿੱਚੋਂ ਕੁਝ ਕੈਂਡੀਡੇਟ, ਸਿਲੈਕਟ ਕੈਂਡੀਡੇਟ ਨੂੰ ਇੰਟਰਵਿਊ ਲਈ ਜੋ ਕਿ ਬੁਲਾਇਆ ਜਾਊਗਾ। ਇਸ ਗੱਲ ਦਾ ਖਾਸ ਤੌਰ 'ਤੇ ਧਿਆਨ ਰੱਖਿਆ ਜਾਵੇ। ਜੋਬਸ ਰੂਲ ਕੀ ਨੇ, ਟਰਮ ਐਂਡ ਕੰਡੀਸ਼ਨ ਕੀ ਨੇ, ਸਾਰਾ ਕੁਝ ਸਟੈਪ ਬਾਈ ਸਟੈਪ ਤੁਸੀਂ ਪੜ੍ਹ ਲੈਣਾ ਵਾ। ਜਿਵੇਂ ਨੋਟੀਫਿਕੇਸ਼ਨ ਚਾਹੀਦਾ, ਵੀਡੀਓ ਡਿਸਕ੍ਰਿਪਸ਼ਨ ਤੋਂ ਜਾ ਕੇ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਇਹ ਆਫਲਾਈਨ ਫਾਰਮ ਹੈ। ਕਿੱਥੋਂ ਮਿਲੂਗਾ ਆਫਲਾਈਨ ਫਾਰਮ? ਆਪਣੇ ਵੀਡੀਓ ਡਿਸਕ੍ਰਿਪਸ਼ਨ 'ਚ ਪਿਆ ਹੋਊਗਾ ਉਹ ਵੀ, ਉੱਥੇ ਤੁਸੀਂ ਡਾਊਨਲੋਡ ਕਰ ਲੈਣਾ ਵਾ। ਤੁਹਾਨੂੰ ਕਿਹੜਾ ਫਾਰਮ ਦਿਖਾ ਕੇ ਚੱਲਾਂਗੇ ਤੇ ਭਰਨਾ ਕਿੱਦਾਂ ਤੁਸੀਂ। 10/9/2025, ਅੱਜ 9 ਆ, ਕੱਲ੍ਹ ਲਾਸਟ ਡੇਟ ਹੈ ਇਹਦੀ, ਠੀਕ ਹੈ ਜੀ।
Application for engage for medical consultation of contract basis, Punjab and Sind Bank zonal office, Moga. ਠੀਕ ਹੈ ਜੀ, ਇਹ ਐਡਰੈਸ ਹੈ। ਇਹ ਐਡਰੈਸ ਤੁਸੀਂ ਕੀ ਕਰਨਾ ਹੈਗਾ, ਇਹਨੂੰ ਸੈਂਡ ਕਰਨਾ ਵਾ, ਜਾਂ ਫਿਰ ਤੁਸੀਂ ਐਡਰੈਸ ਇੱਥੋਂ ਵੀ ਦੇਖ ਸਕਦੇ ਹੋ। ਠੀਕ ਹੈ ਜੀ, ਇਹ ਤੇ ਸੈਂਡ ਕਰਨਾ। ਕਿਹੜਾ ਫਾਰਮ ਹੈ ਇਹ? ਲਾਸਟ ਡੇਟ 10 ਤਰੀਕ ਹੈ। ਸੌਰੀ, ਮੈਂ ਗਲਤੀ ਨਾਲ ਬੋਲ ਬੈਠਾ, 10 ਤਰੀਕ ਹੈ। ਠੀਕ ਹੈ ਜੀ, ਇਹ ਗੱਲ ਦਾ ਧਿਆਨ ਰੱਖਿਆ ਜਾਵੇ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਇਹਨਾਂ ਦੇ ਫਾਰਮ ਤੇ। 2 ਮਿੰਟ ਜੀ, ਆ ਬੈਠਾ ਇਹਨਾਂ ਦਾ ਫਾਰਮ। ਠੀਕ ਹੈ ਜੀ, ਇਹ ਫਾਰਮ ਸੌਖਾ ਹੈ, ਫਾਰਮ ਆ ਫੋਟੋ। ਠੀਕ ਹੈ ਜੀ, ਜਿਹੜੇ ਫਾਰਮ ਭਰਨਾ ਵੱਡੇ ਅੱਖਰਾਂ 'ਚ ਭਰਨੇ, ਗੱਲ ਦਾ ਖਾਸ ਤੌਰ 'ਤੇ ਧਿਆਨ ਰੱਖੇ। ਫਾਦਰ ਨੇਮ, ਹਸਬੈਂਡ ਨੇਮ ਜਿਹੜਾ ਵੀ ਹੋਵੇ, ਠੀਕ ਹੈ, ਐਡਰੈਸ ਹੋਵੇ, ਈਮੇਲ ਆਈਡੀ ਦੋ ਭਰਨੀਆਂ ਨੇ, ਮੋਬਾਈਲ ਨੰਬਰ ਦੋ ਭਰਨੇ ਨੇ। ਠੀਕ ਹੈ ਜੀ, ਤੇ ਸਾਰਾ ਕੁਝ ਭਰ ਕੇ, ਠੀਕ ਹੈ, ਜਿਹੜਾ ਤੁਹਾਨੂੰ ਐਡਰੈਸ ਦੱਸਿਆ ਸੀਗਾ ਉਹਦਾ ਤੁਸੀਂ WhatsApp ਕਰ ਦੇਣਾ ਵਾ, ਸੌਰੀ, ਆਪਣਾ ਪੋਸਟ ਕਰ ਦੇਣਾ ਵਾ। ਹੁਣ ਤੁਹਾਨੂੰ ਫਾਰਮ ਕਿੱਥੋਂ ਮਿਲੂਗਾ? ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚੋਂ। ਤੇ ਉਸ ਤੋਂ ਇਲਾਵਾ ਜੇ ਕਿਸੇ ਨੂੰ ਵੀਡੀਓ ਡਿਸਕ੍ਰਿਪਸ਼ਨ ਹਿਸਾਬ 'ਚ ਨਹੀਂ ਆਉਂਦਾ, ਆਪਣਾ ਮੋਬਾਈਲ ਨੰਬਰ ਦੇਖ ਲਓ, 8694992431। ਇੱਥੇ ਤੁਸੀਂ ਪਲੀਜ਼ WhatsApp message ਕਰਕੇ ਆਪਣੇ ਕਦੇ ਕੁਝ ਮਰਜ਼ੀ ਪੁੱਛ ਸਕਦੇ ਹੋ। ਬਾਕੀ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਆਪਣੇ WhatsApp group ਦਾ ਲਿੰਕ ਵੀ ਹੈ, ਤੁਸੀਂ ਲਿੰਕ 'ਚ ਕੰਟੈਕਟ ਕਰਕੇ ਆਪਣਾ ਜੁਆਇਨ ਕਰ ਸਕਦੇ ਹੋ ਤੇ ਉੱਥੇ ਕਿਸੇ ਵੀ ਪੋਸਟ, ਕਿਸੇ ਤਰ੍ਹਾਂ ਦੀ ਪੋਸਟ ਵੀ ਹੋਵੇ, ਆਪ ਨੂੰ ਕੋਈ ਮਰਜ਼ੀ ਜਾਣਕਾਰੀ ਲੈ ਸਕਦੇ ਹੋ। ਜੇ ਸਾਡੀ ਵੀਡੀਓ ਵਧੀਆ ਲੱਗੀ, ਇਸ ਤਰ੍ਹਾਂ ਦੀ ਹੋਰ ਵੀਡੀਓ ਜਾਣਨ ਲਈ ਆਪਣੇ ਚੈਨਲ Hazu cadre ਨਾਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ, ਤਦ ਤੱਕ ਲਈ thank you.